ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸ਼ਹੀਦ ਬਾਬਾ ਨੋਧ ਸਿੰਘ ਜੀ ਦੇ ਜਨਮ ਦਿਹਾੜੇ ਦੀ, ਤੇ ਬੜੀਆਂ ਸੰਗਤਾਂ ਦੇ ਉਤਸ਼ਾਹ ਦੇ ਨਾਲ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਗੁਰਮਤਿ ਸਮਾਗਮ ਮਨਾਏ ਜਾ ਰਹੇ ਨੇ। ਬੜੇ ਉਪਰਾਲੇ ਵੱਡੇ ਵੱਡੇ ਉਸ ਪੱਧਰ ਦੇ ਉੱਤੇ ਗੁਰੂ ਕੀਆਂ ਸੰਗਤਾਂ ਨੇ ਕੀਤੇ ਨੇ। ਦੇਸਾਂ ਵਿਦੇਸਾਂ ਤੋਂ ਸੰਗਤਾਂ ਨੇ ਪਹੁੰਚ ਕੇ ਉੱਚ ਪੱਧਰ ਦੇ ਹਰ ਪ੍ਰਕਾਰ ਦੇ ਗੁਰੂ ਕੇ ਲੰਗਰ ਲਗਾਏ ਗਏ ਨੇ, ਤੇ ਸੰਗਤਾਂ ਬਹੁਤ ਦੂਰ ਨੇੜੇ ਤੋਂ, ਲਾਗਲੇ ਸ਼ਹਿਰਾਂ ਤੋਂ, ਪਿੰਡਾਂ ਤੋਂ ਹੁੰਮ ਆ ਕੇ, ਬਾਹਰ ਦੇ ਜ਼ਿਲ੍ਹਿਆਂ ਦੇ ਵਿੱਚੋਂ ਸੰਗਤਾਂ ਪਹੁੰਚੀਆਂ ਹਨ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਪੱਤਰਕਾਰਾਂ ਭਾਈਚਾਰੇ ਨੂੰ ਵੀ ਜੀ ਆਇਆਂ ਆਖਦੇ ਹਾਂ, ਜਿਹੜਾ ਮੀਡੀਆ ਦੇ ਵਿੱਚ ਫੈਲਾ ਕੇ ਸੰਗਤਾਂ ਤੱਕ ਗੁਰੂ ਦੀ ਸੰਗਤ ਦੀ ਆਵਾਜ਼ ਪਹੁੰਚਾ ਰਿਹਾ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੀਚਾ ਅਮਰ ਸ਼ਹੀਦ ਬਾਬਾ ਨੋਧ ਸਿੰਘ ਜਨਮ ਸਥਾਨ, ਜੋ ਕਿ ਉਹਨਾਂ ਦਾ ਸਾਲਾਨਾ ਤਿੰਨ ਸੌ ਤਰੇਹਠਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਇੱਕ ਸੌ ਇੱਕ ਅਖੰਡ ਪਾਠਾਂ ਸਾਹਿਬ ਦੀ ਲੜੀ ਦੇ ਭੋਗ ਪਾਏ ਨੇ। ਉਸ ਤੋਂ ਉਪਰੰਤ ਰਾਗੀ ਢਾਡੀ ਜਥੇ, ਦੋ ਦਿਨ ਸਮਾਗਮ ਚੱਲਿਆ ਜੀ। ਦੀਵਾਨਾ ਸਾਹਿਬਾਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਸਭ ਤੋਂ ਵੱਧ ਹੋ ਕੇ ਗੁਰੂ ਸਾਹਿਬ ਦੇ ਨਾਲ ਜੁੜੀਏ, ਗੁਰੂ ਸਾਹਿਬ ਦੀ ਬਾਣੀ ਜੋ ਸਾਨੂੰ ਸਿੱਖਿਆ ਦਿੰਦੀ ਆ ਉਸ ਤੇ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਨੌ ਸਿੰਘ ਜੀ ਸ਼ਹੀਦਾਂ ਦਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਉਣ ਲਈ ਸੰਤ ਬਾਬਾ ਗੁਰਪਿੰਦਰ ਸਿੰਘ ਸਤਰਾਣੀ ਸਾਹਿਬ ਵਾਲਿਆਂ ਨੂੰ ਹਰ ਸਾਲ ਹੀ ਆਪ- ਆਪਣਾ ਕਹਿ ਕੇ ਆਈਦਾ ਤੇ ਹਰ ਸਾਲ ਹੀ ਸਾਡੇ ਜੋੜ ਮੇਲੇ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਂਦੇ ਨੇ। ਵੱਧ ਤੋਂ ਵੱਧ ਸਾਡੇ ਸੁਨਾਹ ਦੇ ਟੈਲੀਫੋਨ ਤੇ ਵੀ ਇੱਥੇ ਪਹੁੰਚ ਕੇ ਕਰਕੇ ਕਬੱਡੀ ਦੀ ਅਗਵਾਈ ਸਾਰੀ ਕਰਦੇ ਨੇ। ਇਹਨਾਂ ਸੰਤਾਂ ਦੀ ਸੰਪਰਦਾ ਜਿਹੜੀ ਅਟਾਰੀ ਇਲਾਕੇ ਦੇ ਵਿੱਚੋਂ ਇੱਕੋ ਹੀ ਸੰਪਰਦਾ ਗੁਰੂ ਸਾਹਿਬ ਸਤਰਾਣੀ ਸਾਹਿਬ, ਇਹ ਹਰ ਗੱਲ ਦਾ ਸਾਡੇ ਸਹਿਯੋਗ ਦਿੰਦੇ ਨੇ। ਜਿਸ ਤਰ੍ਹਾਂ ਸਾਡੇ ਹੁਣ ਲੰਗਰ ਚੱਲਦੇ ਆ ਜਾਂ ਜੋੜ ਮੇਲੇ ਹੁੰਦੇ ਆ, ਕੋਈ ਵੀ ਸਾਡੇ ਕੋਈ ਨਗਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ, ਇਹ ਕਿਤੇ ਵੀ ਜਾਣ ਤੋਂ ਨਾ ਨਹੀਂ ਕਰਦੇ। ਪਹਿਲ ਦੇ ਆਧਾਰ ਤੇ ਸਾਰੇ ਰੁਝੇਵੇਂ ਛੱਡ ਕੇ ਇੱਥੇ ਆਉਂਦੇ ਨੇ ਤੇ ਸਾਡੀ ਸਾਧ ਸੰਗਤ ਤੇ ਬਾਬੇ ਨੌ ਸਿੰਘ ਸ਼ਹੀਦਾਂ ਦੇ ਨਾਂ ਤੇ ਇਹ ਜੋੜ ਮੇਲਾ ਚੱਲਦਾ ਤੇ ਸ਼ਹੀਦਾਂ ਨੂੰ ਸਾਰੀ ਸੰਗਤ ਹੀ ਤੁਹਾਨੂੰ ਪਤਾ ਮਿਲਦੀ ਆ। ਇੱਥੇ ਚੱਬਾ ਸਾਹਿਬ ਸ਼ਹੀਦ ਹੋਏ ਆ, ਕੋਈ ਮੋਟਰਸਾਈਕਲ ਤੋਰ ਕੇ ਨਹੀਂ ਲੰਘ ਸਕਦਾ, ਚਲਾ ਕੇ ਨਹੀਂ ਲੰਘ ਸਕਦਾ, ਜਿੰਨੇ ਚਿਰ ਸੁੱਖ ਹੋ ਕੇ ਨਾ ਕਰਦਾ ਕਰੇ। ਉਹ ਹੀ ਇਹ ਜਨਮ ਸਥਾਨ ਆ ਤੇ ਸ਼ਹੀਦਾਂ ਦਾ ਜਨਮ ਸਥਾਨ ਸ਼ੁਰੂ ਤੋਂ ਹੀ ਮਹਾਰਾਜ ਸਾਰੀ ਸੰਗਤ ਮੰਨਦੀ ਆ। ਆਸੇ ਪਾਸੇ ਦੇ ਨਗਰ ਦੇ, ਅਟਾਰੀ ਹਲਕੇ ਦੇ ਤੇ ਜਿੰਨੇ ਪਿੰਡ, ਜਿਸ ਤਰ੍ਹਾਂ ਪਿੰਡ ਚੀਚਾ ਹੋ ਗਿਆ, ਨੱਥੂਪੁਰਾ ਹੋ ਗਿਆ, ਭਗਨਾ ਹੋ ਗਿਆ, ਹੁਸ਼ਿਆਰ ਨਗਰ ਹੋ ਗਿਆ, ਪੁਸੇ ਹੋ ਗਿਆ ਤੇ ਚਿੰਤਕੋਟ ਹੋ ਗਿਆ, ਸਾਰੇ ਪਿੰਡ ਲਾਭ ਆਪਣੇ ਜੋੜ ਮੇਲੇ ਦੇ ਹਮ ਕੇ ਪਹੁੰਚਦੇ ਨੇ। ਇਹ ਬਾਬਾ ਜੀ ਦਾ ਸਤਿਕਾਰ ਹੈ, ਜਿੰਨਾ ਵੀ ਹੋ ਸਕੇ ਉਨਾ ਹੀ ਘੱਟ ਆ। ਇਹ ਬਾਬਾ ਨੌ ਸਿੰਘ ਸ਼ਹੀਦਾਂ ਦਾ ਜਿਹੜਾ ਮੇਲਾ ਵਾ, ਇਹ ਬੜੀ ਦੂਰ ਤੱਕ ਮ- ਵਾਧੇ ਬਾਅਦ ਹਰ ਸਾਲ ਹੀ ਵਾਧਾ ਜਾਂਦਾ ਹੈ। ਕਹਿੰਦੇ ਤੁਸੀਂ ਲੰਗਰਾਂ ਦਾ ਹਿਸਾਬ ਲਾਓ, ਗੁਰਦੁਆਰੇ ਤੋਂ ਲੈ ਕੇ ਇੱਥੋਂ ਤੱਕ ਮੇਰੇ ਹਿਸਾਬ ਨਾਲ ਪੰਜ ਛੇ ਲੰਗਰ ਚੱਲਣ ਦੇ ਆ। ਇੱਕ ਵੱਡਾ ਲੰਗਰ ਸਾਡਾ ਉੱਧਰ ਚੱਲਣ ਦਿਆ ਵਾ ਤੇ ਮਹਾਰਾਜ ਸਿਰਫ ਸ਼ਹੀਦਾਂ ਦਾ ਜੋੜ ਮੇਲੇ ਕਰਕੇ ਹੀ, ਸ਼ਹੀਦਾਂ ਕਰਕੇ ਹੀ ਸਾਰੀ ਸੰਗਤ ਆਉਂਦੀ ਆ। ਜੋ ਵੀ ਕਿਸੇ ਨੂੰ ਆਰਡਰ ਲਾ ਦੀ ਉਹ ਹੀ ਪੂਰਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਬਾਬਾ ਨੋਧ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਹ ਬਾਬਾ ਨੋਧ ਸਿੰਘ ਜੀ ਦਾ ਤਿੰਨ ਸੌ ਤਰੇਹਠਵਾਂ ਸਾਲਾਨਾ ਜੋੜ ਮੇਲਾ ਹੈ। ਬੜੀਆਂ ਦੂਰ ਦਰੇਡੇ ਤੋਂ, ਦੇਸ਼ ਵਿਦੇਸ਼ ਤੋਂ ਸੰਗਤਾਂ ਆਣ ਕੇ ਬੜੇ ਭਾਰੀ ਉਤਸ਼ਾਹ ਦੇ ਨਾਲ ਬਾਬਾ ਜੀ ਦਾ ਮੇਲਾ ਮਨਾ ਰਹੇ ਹਨ ਅਤੇ ਇੱਥੇ ਮਤਲਬ ਬਹੁਤ ਜ਼ਿਆਦਾ ਮਤਲਬ ਲੰਗਰ, ਜਿਵੇਂ ਕਿ ਪਕੌੜੇ, ਆਈਸਕ੍ਰੀਮ, ਇਲਾਕੇ ਦੀ ਸੰਗਤ ਅਤੇ ਨੌਜਵਾਨ ਸਭਾ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਮਹਾਰਾਜ ਦਾ ਜਨਮ ਦਿਹਾੜੇ ਬੜੇ ਖੁਸ਼ੀਆਂ ਚਾਵਾਂ ਨਾਲ ਮਨਾਇਆ ਜਾ ਮਨਾਇਆ ਕਰੋ ਅਤੇ ਵੱਧ ਚੜ੍ਹ ਕੇ ਲੰਗਰ ਵਿੱਚ ਹਿੱਸੇ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਸੰਗਤ ਨੂੰ ਮੈਸੇਜ।
ਅਸੀਂ ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੜੀ ਸ਼ਰਧਾ ਤੇ ਪਿਆਰ ਨਾਲ ਹਰੇਕ ਨੂੰ ਰਹਿਣਾ ਚਾਹੀਦਾ ਵਾ ਤੇ ਕਦੀ ਵੀ ਕੋਈ ਵੀ ਗਲਤ ਅਨਸਰ ਨਹੀਂ ਇੱਥੇ ਆਪਾਂ ਪੁਆਇੰਟ ਲੈਣਾ ਚਾਹੀਦਾ, ਕਿਉਂਕਿ ਇਹ ਜਿਹੜੇ ਗੁਰੂ ਸਾਹਿਬ ਦੇ ਦਿਹਾੜੇ ਹੁੰਦੇ ਆ, ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। ਬਿਨਾਂ ਮਤ ਭੇਦਭਾਵ ਤੋਂ ਇਹ ਮੇ- ਜੋੜ ਮੇਲੇ ਮਨਾਉਣੇ ਚਾਹੀਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਨੌਜਵਾਨਾਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਗੁਰੂ ਵਾਲੇ ਬਣੋ ਅਤੇ ਗੁਰੂ ਦੇ ਦਿੱਤੇ ਹੋਏ ਉਪਦੇਸ਼ ਤੇ ਚੱਲਿਆ ਜਾਵੇ ਤੇ ਤਾਂ ਜੋ ਮਤਲਬ ਕਿ ਆਉਣ ਵਾਲੇ ਆਪਾਂ ਸਮੇਂ ਵਿੱਚ ਜਿਹੜੀਆਂ ਚੰਗੀਆਂ ਪ੍ਰਾਪਤੀਆਂ ਨੂੰ ਮਤਲਬ ਆਪਾਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।